Okay, then generic and vague description. ਇਹਦੇ ਬਾਰੇ ਆਪਾਂ ਬਹੁਤ ਡਿਸਕਸ ਕੀਤਾ ਹੈ ਪਿੱਛੇ ਕਿ ਕੋਈ ਜਨਰਲ ਸਟੇਟਮੈਂਟ ਲਿਖ ਦੇਣੀ, "I love doing this, I am good at team leading and I can do coding." ਇਹਦਾ ਕੋਈ ਮਤਲਬ ਨਹੀਂ। You have to tell the result. ਇਹ ਦੱਸਿਓ ਕਿ ਮੈਂ ਇਸ ਚੀਜ਼ ਵਿੱਚ ਆਹ ਕੋਡ ਕੀਤਾ ਜਿਹਦੇ ਨਾਲ ਇਹ ਇੰਪੈਕਟ ਹੋਇਆ। That's more effective. Then clichés ਨਹੀਂ, "I am hard working, I am a team player." Don't do that. Poor formatting. ਤੁਹਾਨੂੰ ਫਾਰਮੈਟ ਦਿਖਾਇਆ ਸੀ ਨਾ, ਬਹੁਤ ਕਲੀਨ ਹੋਣਾ ਚਾਹੀਦਾ ਹੈ, simple, no fluff, and formatting ਉਹਦੀ ਬਹੁਤ ਸਾਫ਼ ਹੋਣੀ ਚਾਹੀਦੀ ਹੈ ਤਾਂ ਕਿ ਉਹ ਰਿਵਿਊਅਰ ਉਹਨੂੰ ਬਹੁਤ ਜਲਦੀ ਸਕੈਨ ਕਰ ਸਕੇ। Sections clean and clear present ਹੋਣੇ ਚਾਹੀਦੇ ਨੇ। Then irrelevant information or not tailored. ਇਹਦਾ ਮਤਲਬ ਇਹ ਕਿ ਤੁਹਾਡਾ ਇੱਕੋ ਹੀ ਰੈਜ਼ਿਊਮੇ ਹਰ ਜੌਬ ਲਈ ਫਿਟ। ਮੈਂ ਉਹੀ ਦੱਸ ਰਹੀ ਸੀ ਕਿ ਐਰਰਸ ਨਹੀਂ ਹੋਣੇ ਚਾਹੀਦੇ, ਅਨਪ੍ਰੋਫੈਸ਼ਨਲ ਈਮੇਲ ਆਈਡੀ ਨਹੀਂ ਯੂਜ਼ ਕਰਨੀ, and it should neither be too long or too short. Keywords miss ਨਹੀਂ ਹੋਣੇ ਚਾਹੀਦੇ, ਰੈਫਰੈਂਸਸ ਲਿਸਟ ਕਰਨ ਦੀ ਜ਼ਰੂਰਤ ਨਹੀਂ ਹੈ। Don't do it. Don't waste that one page. Generic ਜਾਂ ਵੇਗ ਡਿਸਕ੍ਰਿਪਸ਼ਨ ਨਹੀਂ ਹੋਣੇ ਚਾਹੀਦੇ। ਕਲੀਸ਼ੇਸ ਜਿਵੇਂ hard working ਹੈ, ਮੈਂ team player, general statements, don't do it. Formatting ਜਿਹੜੀ ਆ ਉਹਦੀ ਪੂਅਰ ਨਹੀਂ ਹੋਣੀ ਚਾਹੀਦੀ, ਫਾਰਮੈਟਿੰਗ ਪ੍ਰੋਪਰ ਹੋਣੀ ਚਾਹੀਦੀ। Just give me a moment. <laughs> Yeah, so poor uh, formatting, irrelevant information and not tailored.
Continue.
What that means is ਕਿ ਤੁਹਾਡਾ ਇੱਕੋ ਹੀ resume ਹਰ ਜੌਬ ਲਈ ਫਿਟ ਹੋਵੇ ਜ਼ਰੂਰੀ ਨਹੀਂ। And many times what happen is ਕਿ ਤੁਸੀਂ ਜੌਬਸ ਤਾਂ ਬਹੁਤ ਸਾਰੀਆਂ ਅਪਲਾਈ ਕਰ ਰਹੇ ਹੋ, you are applying to multiple jobs, actually to thirties, forties sometimes even, ਔਰ ਇੱਕੋ ਹੀ ਰੈਜ਼ਿਊਮੇ ਅਸੀਂ ਹਰ ਜੌਬ ਲਈ ਭੇਜ ਰਹੇ ਹਾਂ। Don't do it. Har job the description ਨੂੰ ਪੜ੍ਹੋ ਚੰਗੀ ਤਰ੍ਹਾਂ, what is required in that, and then tailor your resume to that job description. ਫਿਰ ਆਪਣੇ ਜਿਹੜਾ resume ਹੈ ਉਸ ਨੂੰ ਉਸ job description ਦੇ ਅਕੋਰਡਿੰਗ ਚੇਂਜ ਕਰੋ, and we'll uh, learn more about what it is uh, further, okay? And next is no metrics. ਜਦੋਂ ਤੁਸੀਂ metrics present ਨਹੀਂ ਕਰਦੇ, it's not uh, it's not good, so don't do that in a resume, okay? Now uh, yeah, this is another example of metrics. ਜਿਵੇਂ ਮੈਂ ਕਿਹਾ ਸੀਗਾ ਕਿ ਵੇਗ ਜਾਂ ਫਿਰ ਕਲੀਸ਼ੇਡ ਜਾਂ ਇੱਕ ਜੈਨਰਿਕ ਡਿਸਕ੍ਰਿਪਸ਼ਨ ਨਹੀਂ ਕਰਨੀ। ਫੋਰ ਐਗਜ਼ਾਮਪਲ ਕਿ ਤੁਸੀਂ ਮੰਨ ਲਓ ਸਿਰਫ ਇੰਨਾ ਹੀ ਲਿਖੋ ਕਿ I I was responsible for managing projects. Resume 'ਚ ਸਿਰਫ ਆਹੀ ਲਾਈਨ ਲਿਖੀ, it's not effective. But ਇਹਦੀ ਬਜਾਏ ਜੇ ਤੁਸੀਂ ਇਹ ਲਿਖੋਗੇ that led cross-functional teams to complete ten plus projects on time and within budget, improving efficiency by twenty percent. It's more effective. ਇਹ ਦੱਸਦਾ ਹੈ ਕਿ ਤੁਸੀਂ ਐਕਚੁਅਲੀ ਕੀਤਾ ਹੈ, ਕਿੰਨਾ ਕੀਤਾ ਹੈ, ਤੁਹਾਡੇ ਕੰਮ ਦੇ ਨਾਲ ਅਸਰ ਕੀ ਹੋਇਆ ਸੀ। Okay, so instead of writing "assisted in marketing campaign", ਇਹ ਲਿਖਣ ਦੀ ਬਜਾਏ ਤੁਹਾਨੂੰ ਇਹ ਲਿਖਣਾ ਚਾਹੀਦਾ ਹੈ, "developed and executed a digital marketing campaign that increased website traffic by forty percent." Uh, I hope uh, ਕਿੰਨਿਆਂ ਨੂੰ ਇਹ ਚੀਜ਼, ਇਹ ਪੁਆਇੰਟ ਕਲੀਅਰ ਹੋਇਆ ਕਿ you have to present metrics, impact and the real result rather than just simple description ਕਿ ਮੈਂ ਆ ਕੀਤਾ ਸੀ? They don't believe it. ਸਾਰੇ ਕਹਿਣਗੇ ਮੈਂ ਆ ਕੀਤਾ। How much did you do it, right? So you have to provide with some number and evidence. Next very critical component, crack A T S. ਹੁਣ ਜਿਹੜੀ ਮੈਂ ਪਿੱਛੇ ਹੁਣ ਤੱਕ ਗੱਲ ਕੀਤੀ ਹੈ, ਉਹ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਰਿਕਰੂਟਰ ਤੱਕ ਪਹੁੰਚ ਜਾਂਦੇ ਹੋ, ਇੱਕ ਸ਼ਖਸ ਤੁਹਾਡਾ ਰਿਜ਼ਿਊਮੇ ਪੜ੍ਹ ਰਿਹਾ ਹੁੰਦਾ ਹੈ, ਪਰ ਸ਼ਖਸ ਤੋਂ ਪਹਿਲਾਂ ਤੁਹਾਡੇ ਤੁਹਾਨੂੰ ਉਹ ਸੌਫਟਵੇਅਰ ਤੋਂ ਕਲੀਅਰ ਹੋ ਕੇ ਜਾਣਾ ਪਵੇਗਾ, A T S system, ਜਿਹਨੂੰ ਆਪਾਂ ਐਪਲੀਕੈਂਟ ਟਰੈਕਿੰਗ ਸਿਸਟਮ ਕਹਿੰਦੇ ਹਾਂ, ਰਾਈਟ? ਹੁਣ ਉਸ ਨੂੰ ਕ੍ਰੈਕ ਕਿੱਦਾਂ ਕਰਨਾ ਹੈ ਕਿ ਤੁਹਾਡਾ ਰਿਜ਼ਿਊਮੇ ਉਸ ਤੋਂ ਸ਼ਾਰਟ ਲਿਸਟ ਹੋ ਜਾਵੇ ਤੇ ਅੱਗੇ ਰਿਕਰੂਟਰ ਕੋਲ ਪਹੁੰਚੇ। So just to tell you little bit, A T S ਜਿਹੜਾ ਸਿਸਟਮ ਹੈ, ਕੰਪਨੀਆਂ ਵਿੱਚ ਕੰਮ ਕਿੱਦਾਂ ਕਰਦਾ ਹੈ। Major companies have it. ਇਹ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਸਾਰੇ ਇਹ ਸਿਸਟਮ ਜਿਹੜੇ ਨੇ ਉਹ ਯੂਜ਼ ਕਰਦੀਆਂ ਨੇ, okay? So what it uses, it it use keyword based matching. Just a moment. ਇੱਕ ਨਾ ਕੀਵਰਡ ਬੇਸਡ ਮੈਚਿੰਗ ਕਰਦਾ ਹੈ ਐਂਡ ਰੈਂਕਿੰਗ ਐਲਗੋਰਿਦਮ। ਮੈਂ ਤੁਹਾਨੂੰ ਅੱਗੇ ਦੱਸਦੀ ਕਿਸ ਤਰੀਕੇ ਨਾਲ। ਸੋ ਕੀਵਰਡ ਮੈਚਿੰਗ ਕਿੱਦਾਂ ਹੁੰਦੀ ਹੈ? ਮੰਨ ਲਓ ਕਿ job description, let me see if it is here. Yeah, okay. ਮੈਂ ਤੁਹਾਨੂੰ ਥੋੜਾ ਜਿਹਾ ਦੱਸਦੀ ਹਾਂ, ਅੱਗੇ ਜਾ ਕੇ ਆਪਾਂ ਇਹਦੀਆਂ ਹੋਰ ਐਗਜ਼ਾਮਪਲਸ ਦੇਖਾਂਗੇ, ਓਕੇ? ਸੋ ਕੀਵਰਡ ਮੈਚ ਕਰਦੇ ਨੇ। ਫੋਰ ਐਗਜ਼ਾਮਪਲ, ਉਹਨਾਂ ਨੇ ਜੌਬ ਡਿਸਕ੍ਰਿਪਸ਼ਨ ਵਿੱਚ ਲਿਖਿਆ ਕਿ ਸਾਨੂੰ ਇਦਾਂ ਦਾ ਸ਼ਖਸ ਚਾਹੀਦਾ ਹੈ, we want someone who knows Python, who knows C plus plus, who knows Java, right? ਜੇ ਤੁਹਾਡੇ ਰਿਜ਼ਿਊਮੇ ਵਿੱਚ ਇਹ ਕੋਈ ਵਰਡ ਨਹੀਂ ਲਿਖਿਆ, ਤਾਂ ਉਸੇ ਵੇਲੇ ਸਿਸਟਮ ਨੇ ਉਹ ਤੁਹਾਡਾ ਜਿਹੜਾ ਰਿਜ਼ਿਊਮੇ ਆ, ਉਹ ਫਿਲਟਰ ਆਊਟ ਕਰ ਦੇਣਾ, ਤੁਸੀਂ ਫੇਲ ਕਰ ਤੁਹਾਨੂੰ ਫੇਲ ਕਰ ਦੇਣਾ। ਉਸੇ ਵੇਲੇ ਤੁਸੀਂ ਰਿਜੈਕਟ ਹੋ ਜਾਓਗੇ, ਅੱਗੇ ਨਹੀਂ ਜਾਏਗਾ। ਤੁਸੀਂ ਹੋਰ ਜਿੰਨੀਆਂ ਮਰਜ਼ੀ ਲੈਂਗੁਏਜਸ ਕਿਉਂ ਨਾ ਜਾਣਦੇ ਹੋਵੋ, ਬਟ ਉਹਨਾਂ ਨੇ ਆਪਣਾ A T S system ਇਸ ਤਰੀਕੇ ਨਾਲ ਕੀਤਾ ਹੁੰਦਾ ਹੈ that it has to scan the resume and find out the people those who have done Python, those who have done C plus plus, okay? ਕਿਉਂਕਿ ਉਹਨਾਂ ਨੇ ਜੌਬ ਡਿਸਕ੍ਰਿਪਸ਼ਨ 'ਚ ਇਹ ਲਿਖਿਆ ਸੀ, ਇਸ ਲਈ ਉਹਨਾਂ ਦਾ A T S system ਉਸ ਉਸ ਦੇ ਅਗੇਂਸਟ ਕੈਲੀਬ੍ਰੇਟਡ ਹੈ। So you have to see what is the keyword that the company is looking for and you have to put in that keyword in your resume. ਫਿਰ ਸਕੋਰਿੰਗ ਐਂਡ ਰੈਂਕਿੰਗ ਹੁੰਦੀ ਹੈ। ਸਿਰਫ ਤੇ ਸਿਰਫ ਸਕਿੱਲਸ ਹੀ ਨਹੀਂ, ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਤੁਸੀਂ ਐਜੂਕੇਸ਼ਨ ਉੱਪਰ ਟੌਪ ਵਿੱਚ ਕੀ ਲਿਖ ਸਕਦੇ ਹੋ, ਆਪਣੀ ਐਜੂਕੇਸ਼ਨ ਲਿਖ ਸਕਦੇ ਹੋ, ਯੂਨੀਵਰਸਿਟੀ ਲਿਖ ਸਕਦੇ ਹੋ, ਜੇ ਤੁਸੀਂ ਟੌਪ ਟਾਇਰ ਹੁੰਦੇ ਹੋ। ਸੋ ਇਹ ਸਿਸਟਮਸ ਜਿਹੜੇ ਨੇ, ਓਵਰ ਦਾ ਟਾਈਮ ਬੜੇ ਸਮਾਰਟ ਕਰ ਦਿੱਤੇ ਗਏ A T S systems, okay? ਇਹ ਜਨਰਲੀ ਇਹ ਵੀ ਦੇਖਦੇ ਨੇ ਕਿ ਤੁਸੀਂ ਕਿਹੜੇ ਕਾਲਜ ਤੋਂ ਹੋ। ਜੇ ਤੁਸੀਂ ਟੌਪ ਵਰਲਡ ਦੀਆਂ ਟੌਪ ਰੈਂਕਿੰਗ ਯੂਨੀਵਰਸਿਟੀਜ਼ ਤੋਂ ਆਲਰੇਡੀ, ਉਹ ਤੁਹਾਨੂੰ ਸਿਲੈਕਟ ਕਰ ਲਏਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਸ਼ਖਸ He is coachable, ਕਿ ਕੋਚੇਬਲ ਤਾਂ ਹੈ, ਇਹ ਇੰਟੈਲੀਜੈਂਟ ਹੈ, ਇਹ ਸਮਾਰਟ ਹੈ, he is coming from the best, right? So fair or unfair, that that's the truth. ਇਸ ਲਈ ਉਹ ਤੁਹਾਨੂੰ ਕੀ ਹੈ ਕਿ ਤੁਹਾਡੀ ਐਜੂਕੇਸ਼ਨ, ਤੁਹਾਡੀ ਯੂਨੀਵਰਸਿਟੀ, ਤੁਹਾਡੇ ਪ੍ਰਾਇਰ ਐਕਸਪੀਰੀਅੰਸ, ਤੁਹਾਡੇ ਮੰਨ ਲਓ ਪਿਛਲੀ ਕੰਪਨੀ, ਤੁਸੀਂ Amazon ਤੋਂ ਆਏ ਹੋ, ਤੁਸੀਂ Google ਤੋਂ ਆਏ ਹੋ, ਉਹ ਇਹ ਵਰਡਸ ਨੂੰ ਸਰਚ ਕਰ ਲੈਂਦਾ ਤੇ ਉਹਨੂੰ ਰੈਂਕ ਕਰ ਦਿੰਦਾ ਹੈ, ਉਹ ਤੁਹਾਨੂੰ ਅੱਛੀ ਸਕੋਰਿੰਗ ਦਿੰਦਾ ਹੈ। So based on that keyword match ਕਰਕੇ, ਤੁਹਾਡੇ ਪ੍ਰਾਇਰ ਐਕਸਪੀਰੀਅੰਸ, ਫੋਰ ਐਗਜ਼ਾਮਪਲ ਤੁਸੀਂ ਸਰਟੀਫਿਕੇਸ਼ਨ, ਤੁਸੀਂ ਕਿਸੇ ਵੀ ਕਾਲਜ ਤੋਂ ਹੋ ਸਕਦੇ ਹੋ, ਪਰ ਹੋ ਸਕਦਾ ਕਿ ਤੁਸੀਂ Amazon ਦੀ ਕੋਈ ਕੋਰਸ ਲਿਆ ਹੋਵੇ ਤਾਂ ਤੁਸੀਂ ਉਹ ਸਰਟੀਫਿਕੇਸ਼ਨ ਕੰਪਲੀਟ ਕੀਤੀ ਹੋਵੇ। ਸੋ A T S system ਨੂੰ ਉਹ ਟਰੈਕ ਕਰੇਗਾ ਔਰ ਦੇਖੇਗਾ ਕਿ ਇਸ ਸ਼ਖਸ ਨੇ A W S ਜਾਂ Amazon ਤੋਂ ਸਰਟੀਫਿਕੇਸ਼ਨ ਲਈ ਹੋਈ ਹੈ, ਸੋ ਉਸ ਨੂੰ ਉਹ ਰੈਂਕ ਹਾਈ ਕਰੇਗਾ। So based on all that all that ਉਹ ਰੈਂਕ ਕਰਦਾ ਹੈ ਔਰ ਇੱਕ ਸਕੋਰ ਦਿੰਦਾ ਹੈ ਜਨਰਲ, ਔਰ ਇੱਕ ਕੰਪਨੀ ਇੱਕ ਥ੍ਰੈਸ਼ਹੋਲਡ ਸਕੋਰ ਰੱਖਦੀ ਹੈ ਕਿ ਜੇ ਆਹ ਸਕੋਰ ਤੁਹਾਡਾ ਰਿਜ਼ਿਊਮੇ ਸਕੋਰ ਕਰ ਲੈਂਦਾ ਹੈ ਤਾਂ ਉਹ ਅਗਲੇ ਸਟੈਪ ਲਈ ਕਲੀਅਰ ਹੋ ਜਾਂਦਾ ਹੈ। ਜੇ ਉਹ ਸਕੋਰ ਨਹੀਂ ਕਲੀਅਰ ਹੁੰਦਾ, then it's filtered out. So ਇੱਕ ਇੱਕ ਟ੍ਰਿਕ ਵੀ ਹੈ, ਪਰ ਇੱਕ ਤਰੀਕਾ ਵੀ ਹੈ A T S system ਨੂੰ ਬੀਟ ਕਰਨ ਦਾ। So look for keyword matching, ਉਸ ਨੂੰ ਜ਼ਰੂਰ ਇਨਕੋਰਪੋਰੇਟ ਕਰੋ ਆਪਣੇ ਰਿਜ਼ਿਊਮੇ ਵਿੱਚ, and scoring and ranking, certification ਵਗੈਰਾ ਲਿਖੋ। You can not fool it. ਜੇ ਤੁਹਾਡੇ ਕੋਲ ਨਹੀਂ ਹੈ, ਤੁਸੀਂ ਇਹਦੇ ਵਿੱਚ ਜੇ ਲਿਖ ਕੇ A T S ਨੂੰ ਕਲੀਅਰ ਵੀ ਕਰ ਜਾਓਗੇ, ਤੁਸੀਂ ਇੰਟਰਵਿਊ 'ਚ ਜਾ ਕੇ ਫਿਰ ਕੁਝ ਨਹੀਂ ਬੋਲ ਪਾਓਗੇ। So the idea is not to fool it, the idea is ਕਿ ਤੁਸੀਂ ਆਪਣੇ ਸਕਿੱਲਸ ਵੀ ਉਹਨੇ ਬਣਾਓ, ਫਿਰ ਉਸ ਨੂੰ ਸਮਾਰਟਲੀ A T S ਨੂੰ ਬੀਟ ਕਰਨ ਲਈ ਰਿਪਰੈਜ਼ੈਂਟ ਵੀ ਕਰੋ, okay? And then custom filters and knockout questions ਹੋ ਸਕਦੇ ਨੇ। ਫੋਰ ਐਗਜ਼ਾਮਪਲ, ਕੰਪਨੀਆਂ ਜਿਹੜੀਆਂ ਨੇ ਮਿਨੀਮਮ ਰਿਕੁਆਇਰਮੈਂਟਸ ਰੱਖਦੀਆਂ ਨੇ ਕਿ ਆਹ ਤਾਂ ਸ਼ਖਸ ਕੋਲ ਹੋਣਾ ਹੀ ਚਾਹੀਦਾ ਹੈ। ਉਹ ਇਹ ਲਿਖੇਗਾ ਕਿ should have done bachelors, ਕਿ ਬੱਚੇ ਕੋਲ ਬੈਚਲਰ ਡਿਗਰੀ ਹੋਣੀ ਹੀ ਚਾਹੀਦੀ ਹੈ। ਸੋ ਜੇ ਤੁਹਾਡੇ ਰਿਜ਼ਿਊਮੇ 'ਚ ਇਹ ਨਹੀਂ ਹੈ ਕਿ ਬੈਚਲਰ ਡਿਗਰੀ ਹੈ ਜਾਂ ਨਹੀਂ, ਉਹ ਤਾਂ ਵੀ ਤੁਹਾਨੂੰ ਫਿਲਟਰ ਆਊਟ ਕਰ ਲੇਗਾ, ਰਾਈਟ? ਸੋ ਜੌਬ ਡਿਸਕ੍ਰਿਪਸ਼ਨ ਨੂੰ ਬਹੁਤ ਧਿਆਨ ਨਾਲ ਪੜੋ ਜਿਹੜੀ ਉਹਨਾਂ ਨੇ ਲਿਖੀ ਹੈ, ਕਿ ਉਹਨਾਂ ਦੀਆਂ ਰਿਕੁਆਇਰਮੈਂਟਸ ਕੀ ਨੇ, ਕਿਹੜੀਆਂ ਉਹਨਾਂ ਦੀਆਂ ਮਿਨੀਮਮ ਰਿਕੁਆਇਰਮੈਂਟਸ ਨੇ, ਐਂਡ ਮੇਕ ਸ਼ੋਰ ਕਿ ਉਹ ਸਾਰਾ ਤੁਹਾਡੇ ਰਿਜ਼ਿਊਮੇ ਵਿੱਚ ਹੈ in the way they want it. ਫਿਰ ਉਸ ਤੋਂ ਬਾਅਦ ਤੁਸੀਂ A T S system ਨੂੰ ਕਰੈਕ ਕਰ ਸਕਦੇ ਹੋ। ਤੁਹਾਡਾ ਉਹ ਸੌਫਟਵੇਅਰ ਜਿਹੜਾ ਹੈ, ਤੁਸੀਂ ਉਸ ਤੋਂ ਫਿਲਟਰ ਉਸ ਤੋਂ ਫਿਲਟਰ ਹੋ ਕੇ ਤੁਸੀਂ ਅੱਗੇ ਰਿਕਰੂਟਰ ਕੋਲ ਪਹੁੰਚ ਜਾਓਗੇ। ਅੱਗੇ ਰਿਕਰੂਟਰ ਤੁਹਾਡੇ ਰਿਜ਼ਿਊਮੇ ਤੇ ਛੇ ਤੋਂ ਸੱਤ ਸੈਕਿੰਡ ਲਾਏਗਾ, ਉਹਦੇ ਵਿੱਚ ਉਹ ਤੈਅ ਕਰ ਲੇਗਾ ਕਿ ਉਹ ਅੱਗੇ ਆਪਣੇ ਹਾਇਰਿੰਗ ਮੈਨੇਜਰ ਨੂੰ ਤੁਹਾਡਾ ਰਿਜ਼ਿਊਮੇ ਪਾਸ ਕਰੇਗਾ ਜਾਂ ਨਹੀਂ। ਪਾਸ ਹੋ ਜਾਂਦਾ ਹੈ, you sit in an interview, congratulations. ਨਹੀਂ ਪਾਸ ਹੁੰਦਾ, go for another company and apply again. Don't lose hope, okay? So now um uh, so make your resume A T S friendly. ਉਹਦੇ ਕੁਝ ਹੋਰ ਵੀ ਤਰੀਕੇ ਨੇ। A T S friendly, ਉਹਨੂੰ ਫਾਰਮੈਟ ਜਿਹੜਾ ਉਹਦਾ ਸਹੀ ਰੱਖੋ, ਸਾਫ਼ ਰੱਖੋ, ਕਲੀਅਰ ਰੱਖੋ। ਇੱਕ ਸੌਫਟਵੇਅਰ ਉਸ ਚੀਜ਼ ਨੂੰ ਪੜ੍ਹ ਰਿਹਾ ਹੈ, ਰਾਈਟ?
ਟੇਬਲਸ ਜਨਰਲੀ ਨਹੀਂ ਹੁੰਦੇ ਰਿਜ਼ਿਊਮੇ 'ਚ। Avoid complex tables, figures, graphics, ਇਹਦੀ ਜ਼ਰੂਰਤ ਨਹੀਂ ਹੁੰਦੀ। ਮੈਂ ਰਿਜ਼ਿਊਮੇ ਤੁਹਾਨੂੰ ਟੈਂਪਲੇਟਸ ਦਿਖਾਏ ਨੇ ਨਾ, ਇੱਕ ਟੈਕਸਟ, ਬੁਲੇਟਡ ਪੁਆਇੰਟਸ ਔਰ ਵੈਰੀ ਕਲੀਨ ਫਾਰਮੈਟ ਹੁੰਦਾ ਹੈ ਉਹਦਾ। Follow that. It's a tried and tested method and uh, and very good method. Standard fonts ਰੱਖੋ। Arial, Calibri and Times New Roman are very commonly followed formats, so use these formats, okay, for your resume. ਆ ਮੈਂ ਹੁਣੇ ਤੁਹਾਨੂੰ ਸਮਝਾਇਆ ਕਿ ਆਪਣੇ ਰੈਲੇਵੈਂਟ ਕੀਵਰਡਸ ਜਿਹੜੇ ਨੇ ਤੁਹਾਡੀ ਜੌਬ ਡਿਸਕ੍ਰਿਪਸ਼ਨ ਨੇ, ਉਸ ਰੈਲੇਵੈਂਟ ਕੀਵਰਡਸ ਨਾਲ ਤੁਸੀਂ ਆਪਣਾ ਰਿਜ਼ਿਊਮੇ ਆਪਟੀਮਾਈਜ਼ ਕਰੋ। ਪਰ ਇਹ ਕੀਵਰਡਸ ਬਹੁਤ ਜ਼ਿਆਦਾ ਨਹੀਂ, ਇਦਾਂ ਨਹੀਂ ਕਿ ਤੁਸੀਂ ਹਰ ਕੀਵਰਡ ਜਿਹੜਾ ਜੌਬ ਡਿਸਕ੍ਰਿਪਸ਼ਨ ਵਿੱਚ ਉਹ ਸਾਰੇ ਭਰ ਦਿਓ। What happens is ਕਿ ਤੁਸੀਂ A T S ਨੂੰ ਤਾਂ ਕ੍ਰੈਕ ਕਰ ਲੋਗੇ, ਪਰ ਅੱਗੇ ਜਦੋਂ ਰਿਕਰੂਟਰ ਕੋਲ ਜਾਂਦਾ ਹੈ, ਉਹ ਚੀਜ਼ ਨੂੰ ਸਮਝ ਲੈਂਦਾ ਹੈ ਕਿ maybe there is a fluff, there is a bluff in it, ਕਿ ਇੰਨਾ ਜ਼ਿਆਦਾ ਡਿਸਕ੍ਰਿਪਸ਼ਨ, ਕੀਵਰਡ ਡਿਸਕ੍ਰਿਪਸ਼ਨ ਹੀ ਪਾ ਦਿੱਤੀ। So it should fit naturally to the work that you have done, right? So standard job titles use ਕਰੋ। ਇਦਾਂ ਦੇ ਵਰਡ ਯੂਜ਼ ਨਹੀਂ ਕਰਨੇ ਆ, code ninja, code guru, server whisperer, digital craftsman. No, use the standard words, software engineer, ਜਿਹੜੀਆਂ ਤੁਹਾਡੀਆਂ ਜੌਬ ਟਾਈਟਲ ਨੇ ਕਿ ਤੁਸੀਂ ਕਿਹੜਾ ਕਿਹੜਾ ਕੰਮ ਕੀਤਾ ਹੈ ਪਹਿਲਾਂ। I worked as a software engineer, data scientist, front end developer. ਜਿਹੜੇ ਸਟੈਂਡਰਡ ਟਰਮਸ ਤੁਹਾਡੇ ਟੈਕਨੀਕਲ ਸਟੈਂਡਰਡ ਟਰਮਸ ਤੁਹਾਡੇ ਫੀਲਡ ਦੇ ਯੂਜ਼ ਹੁੰਦੇ ਨੇ, use those terms. Lastly, a very effective method to bypass A T S, not to crack it, but to bypass: employee referral. So many major companies, in fact, I think a lot of them, especially ਜਿਹੜੀਆਂ ਫੈਂਗ ਜਾਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹ EMPLOYEE referral ਨੂੰ ਬਹੁਤ ਤਰਜੀਹ ਦਿੰਦੀਆਂ ਨੇ। What is employee referral? ਜਿਹੜੇ ਉਹਨਾਂ ਦੇ ਆਲਰੇਡੀ EMPLOYEES ਨੇ, ਉਹ ਤੁਹਾਨੂੰ ਰੈਫਰ ਕਰਨ। So the already existing employees of a company can refer a person. ਉਹ ਰੈਫਰ ਕਰ ਸਕਦੇ ਨੇ ਕਿ ਮੈਂ ਇਸ ਸ਼ਖਸ ਨੂੰ ਰੈਫਰ ਕਰਦਾ ਕਿ ਤੁਸੀਂ ਇਹਨੂੰ ਇੰਟਰਵਿਊ ਲਈ ਕੰਸੀਡਰ ਕਰੋ। ਇਨ that case ਕੀ ਹੁੰਦਾ ਹੈ ਕਿ ਤੁਹਾਡਾ ਰਿਜ਼ਿਊਮੇ ਜਿਹੜਾ ਹੈ, ਉਸ ਨੂੰ ਸੌਫਟਵੇਅਰ ਵਿੱਚੋਂ ਨਹੀਂ ਕੱਢਦੇ। EMPLOYEE referral ਦੀ ਵਜ੍ਹਾ ਦੇ ਨਾਲ ਤੁਹਾਡਾ ਰਿਜ਼ਿਊਮੇ ਸਿੱਧਾ ਰਿਕਰੂਟਰ ਕੋਲ ਜਾਂਦਾ ਹੈ, but referral does not ensure an interview with them. Referral ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਇੰਟਰਵਿਊ ਮਿਲ ਜਾਏਗੀ। ਰੈਫਰਲ ਬਸ ਇਹ ਕਰਦਾ ਹੈ ਕਿ ਜਿਹੜਾ ਰਿਜ਼ਿਊਮੇ ਹੈ ਤੁਹਾਡਾ, ਉਹਨੂੰ ਇੱਕ ਪਰਸਨ ਜਾਂ ਇੱਕ ਰਿਕਰੂਟਰ ਜ਼ਰੂਰ ਪੜ੍ਹ ਲਏਗਾ, which is which is a feat in itself, ਕਿਉਂਕਿ ਬਹੁਤ ਟਾਈਮ ਕੀ ਹੁੰਦਾ ਹੈ ਕਿ ਰਿਜ਼ਿਊਮੇ ਜਿਹੜਾ ਰਿਕਰੂਟਰ ਤੱਕ ਨਹੀਂ ਪਹੁੰਚਦਾ, ਪਹਿਲਾਂ ਹੀ ਫਿਲਟਰ ਆਊਟ ਹੋ ਜਾਂਦਾ ਹੈ। ਸੋ ਰੈਫਰਲ ਤੁਹਾਡੇ ਸੀਨੀਅਰਸ ਹੋ ਸਕਦੇ ਨੇ, ਹੋ ਸਕਦਾ ਕਿ ਤੁਹਾਡੇ ਸੀਨੀਅਰਸ ਜਿਹੜੇ ਨੇ ਆਲਰੇਡੀ ਕੰਪਨੀਆਂ 'ਚ ਕੰਮ ਕਰਦੇ ਹੋਣ, right? So communicate with them, ਉਹਨਾਂ ਨਾਲ ਟੱਚ ਵਿੱਚ ਰਹੋ। You can always ask them, ਜਦੋਂ ਕੋਈ ਪੋਜੀਸ਼ਨ ਉਹਨਾਂ ਦੀ ਕੰਪਨੀ 'ਚ ਖੁੱਲੇ, you can ask them that you know you want to apply for this position, if they can refer you. ਉਹ ਤੁਹਾਡੇ ਲਈ ਰੈਫਰ ਕਰ ਸਕਦੇ ਨੇ, right? So so they, these are the ways to get uh, employee referral.
And okay, next ਆਪਾਂ ਇਸ ਬਾਰੇ ਹੋਰ ਪੜ੍ਹਦੇ। How many of you are following me until now? ਤੁਹਾਨੂੰ ਸਮਝ ਆ ਰਿਹਾ? I hope my speed is not a lot. Um, yeah, sounds good.
Yeah, I think you're going good. So please continue.
Okay, so let's uh, oh
We have few minutes We have few minutes left, so you can conclude and you can take some time. You can take few minutes more, so don't worry. ਤੁਸੀਂ ਥੋੜੇ ਜਿਹੇ ਚਾਰ four five minutes ਹੋਰ ਲੈ ਸਕਦੇ।
yeah, I think yeah, I think I'll finish soon. So let's learn about uh, optimizing keywords. ਮੈਂ ਬੜਾ keywords keywords ਕਿਹਾ, right? How to uh, to optimize the keywords. Uh, let's say ਕਿ ਤੁਹਾਡੀ job title, ਮਤਲਬ ਡਿਸਕ੍ਰਿਪਸ਼ਨ ਆਹ ਪਾਈ ਕੰਪਨੀ ਨੇ LinkedIn ਤੇ ਜਾਂ ਉਹਨਾਂ ਦੀ ਵੈਬਸਾਈਟ ਤੇ ਕਿ ਸਾਨੂੰ ਇੱਕ software engineer ਚਾਹੀਦਾ ਹੈ, we want a software engineer with speciality in cyber security, okay? Responsibilities ਕੀ ਹੋਣੀਆਂ ਚਾਹੀਦੀਆਂ ਨੇ, ਕਿ ਰਿਸਪੌਂਸਿਬਿਲਿਟੀਜ਼ ਕੀ ਹੋਣਗੀਆਂ ਉਹਦੀਆਂ ਕੰਪਨੀ 'ਚ? The person will develop and implement secure coding practices to prevent cyber threats, right? Conduct vulnerability assessment and penetrating test, collaborate with teams to integrate security protocols, monitor, analyze and respond to security incidents, and work with these security frameworks. ਇਹ ਉਹਦੀਆਂ ਰਿਸਪੌਂਸਿਬਿਲਿਟੀਜ਼ ਹੋਣਗੀਆਂ। ਕੰਪਨੀ ਇਦਾਂ ਹੀ ਜੌਬ ਡਿਸਕ੍ਰਿਪਸ਼ਨ ਦਿੰਦੀ ਹੈ ਕਿ ਜਿਹੜਾ ਬੰਦਾ ਸਿਲੈਕਟ ਹੋਏਗਾ, ਉਹ ਇਹ ਕੰਮ ਕਰੇਗਾ। ਫਿਰ ਉਹਨਾਂ ਦੀਆਂ ਰਿਕੁਆਇਰਮੈਂਟਸ ਕੀ ਨੇ? ਬੰਦੇ ਕੋਲ, ਜਿਹੜਾ ਵੀ ਉਹਨਾਂ ਕੋਲ ਜਾਵੇ, ਉਹਦੇ ਕੋਲ ਬੈਚਲਰਸ ਡਿਗਰੀ ਹੋਣੀ ਚਾਹੀਦੀ ਹੈ in computer science, cyber security or a related field, should be proficient in Python, Java, C plus plus and ਉਹਦੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਸਿਕਿਉਰਿਟੀ ਟੂਲਸ ਦਾ, ਵਾਇਰ ਵਾਇਰਸ਼ਾਰਕ, ਸਨੋਰਟ ਜਾਂ ਫਿਰ ਹੋਰ ਕਲਾਊਡ ਸਿਕਿਉਰਿਟੀ ਦੀ ਉਹਨੂੰ ਨੌਲੇਜ ਹੋਣੀ ਚਾਹੀਦੀ ਹੈ and should have strong understanding of encryption, authentication and the security protocol. ਤੁਹਾਨੂੰ ਇਹ ਟਰਮਸ ਨਹੀਂ ਵੀ ਸਮਝ ਆ ਰਹੀਆਂ, that's okay. ਇੱਕ ਜਨਰਲ ਡਿਸਕ੍ਰਿਪਸ਼ਨ ਹੈ, ਰਾਈਟ? ਉਹਨਾਂ ਨੇ ਰਿਸਪੌਂਸਿਬਿਲਿਟੀਜ਼ ਦਸੀਆਂ ਤੇ ਰਿਕੁਆਇਰਮੈਂਟਸ। ਹੁਣ ਤੁਸੀਂ ਆਪਣੇ ਰਿਜ਼ਿਊਮੇ ਵਿੱਚ ਆਹ ਕੀਵਰਡਸ ਯੂਜ਼ ਕਰ ਸਕਦੇ ਹੋ, ਜਿਵੇਂ ਸਿਕਿਉਰ ਕੋਡਿੰਗ, ਕਿਸੇ ਤਰੀਕੇ ਨਾਲ ਕਿ ਤੁਸੀਂ ਇਸ ਚੀਜ਼ ਤੇ ਕੰਮ ਕੀਤਾ ਹੈ, cyber threats, vulnerability assessment, penetrating test. ਆ ਜਿਹੜੇ ਤੁਸੀਂ ਰੈੱਡ 'ਚ ਦੇਖ ਰਹੇ ਹੋ ਨਾ, these are these can be keywords ਕਿ ਤੁਸੀਂ ਆਪਣੇ ਰਿਜ਼ਿਊਮੇ 'ਚ ਇਹ ਕੀਵਰਡਸ ਪਾ ਸਕਦੇ ਹੋ: Python, Java, C plus plus, A W S, encryption, authentication, right? So you can use these keywords resume ਵਿੱਚ ਆਪਣੇ projects ਵੇਲੇ, projects ਨੂੰ ਡਿਸਕ੍ਰਾਈਬ ਕਰਨ ਵੇਲੇ। It will help you to clear through the A T S system, ਕਿਉਂਕਿ ਉਹਨਾਂ ਦਾ A T S system ਇਹਨਾਂ ਵਰਡਸ ਨੂੰ ਲੱਭਣ ਦੀ ਕੋਸ਼ਿਸ਼ ਕਰੇਗਾ ਕਿ ਬੰਦੇ ਨੇ ਆਹ ਕੰਮ ਕੀਤਾ ਹੋਇਆ ਹੈ ਜਾਂ ਇਹਦੇ ਨਾਲ ਰਿਲੇਟਡ ਕੋਈ ਕੰਮ ਕੀਤਾ ਹੈ ਜਾਂ ਨਹੀਂ। Okay, so over the time ਇਹ ਜਿਹੜੇ A T S systems ਨੇ, ਬਹੁਤ ਸਮਾਰਟ ਹੁੰਦੇ ਜਾ ਰਹੇ ਨੇ। ਪਹਿਲਾਂ ਥੋੜਾ ਹਾਰਡ ਕੋਡਡ ਹੁੰਦਾ ਸੀ ਕਿ ਮੰਨ ਲਓ ਕਿ ਉਹਨਾਂ ਨੇ ਜੇ ਐਪਲੀਕੇਸ਼ਨ ਸਿਕਿਉਰਿਟੀ ਲਿਖਿਆ ਕਿ the person should have worked with application security, uh, sorry, right, ਫਿਰ ਉਹ ਰਿਜ਼ਿਊਮੇ ਵਿੱਚ ਵੀ ਇਹੀ ਦੇਖਦੇ ਸੀ ਕਿ ਐਪਲੀਕੇਸ਼ਨ ਸਿਕਿਉਰਿਟੀ ਕੁਝ ਵਰਡ ਹੈ ਜਾਂ ਨਹੀਂ। ਬਟ ਓਵਰ ਦਾ ਟਾਈਮ ਕੀ ਹੋਇਆ ਕਿ ਉਹ ਸਿਸਟਮਸ ਜਿਹੜੇ ਨੇ ਉਹ ਸਮਾਰਟ ਹੋ ਗਏ ਨੇ। ਉਹ ਐਪਲੀਕੇਸ਼ਨ ਸਿਕਿਉਰਿਟੀ ਦੇ ਨਾਲ ਉਹਨਾਂ ਦੇ ਨਾਲ ਜਿਹੜੇ ਸਿਨੋਨਿਮਸ ਨੇ ਉਹਨਾਂ ਨੂੰ ਵੀ ਲੱਭਦਾ ਹੈ। Sorry, for example, secure coding ਆਪਾਂ ਇਹਦੇ ਚ ਦੇਖਿਆ ਨਾ, ਇੱਥੇ ਲਿਖਿਆ "Develop and implement secure coding practices", ਉਸਨੇ ਸਿਕਿਉਰ ਕੋਡਿੰਗ ਕੀਤੀ ਹੋਵੇ। ਸੋ ਜੇ ਤੁਸੀਂ ਰਿਜ਼ਿਊਮੇ 'ਚ ਸਿਕਿਉਰ ਕੋਡਿੰਗ ਨਹੀਂ ਵੀ ਲਿਖਿਆ and you have written, "Oh, I did application security, software security, code hardening, defensive programming", ਇਹ ਸਾਰੇ ਸਿਕਿਉਰ ਕੋਡਿੰਗ ਦੇ ਸਿਨੋਨਿਮਸ ਨੇ। ਸੋ ਔਰ A T S ਤੁਹਾਨੂੰ ਤਾਂ ਵੀ ਕਲੀਅਰ ਕਰ ਦੇਗਾ ਜੇ ਉਹ A T S smart ਹੈ। So smart system can identify the exact keyword in the job description and closely related uh, uh, synonyms as well. For example, cloud security ਲਿਖਿਆ ਉਹਨਾਂ ਨੇ job description ਵਿੱਚ ਕਿ ਉਸ ਨੂੰ ਮਿਨੀਮਮ ਕਲਾਊਡ ਸਿਕਿਉਰਿਟੀ ਦੀ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ, A W S, Azure, Google Cloud. So even if you have written ਕਿ ਉਹਨੂੰ ਕਲਾਊਡ ਰਿਸਕ ਮੈਨੇਜਮੈਂਟ ਆਉਂਦੀ ਹੈ, secure cloud infrastructure, cloud computing security ਬਾਰੇ ਪਤਾ ਹੈ, that's same as cloud security this, okay? Um last but not the least, ਹੁਣ ਤੁਸੀਂ resume ਕਿੰਨਾ ਚ ਬਿਲਡ ਕਰ ਸਕਦੇ ਹੋ? ਸੋ ਐਮ ਐਸ ਵਰਡ ਸਭ ਤੋਂ ਬੈਸਟ ਐਂਡ ਸਭ ਤੋਂ ਸਿੰਪਲ। ਐਮ ਐਸ ਵਰਡ ਵਿੱਚ ਬਹੁਤ ਅੱਛੇ ਤਰੀਕੇ ਦੇ ਨਾਲ, ਸਿੰਪਲ ਫਾਰਮੈਟਿੰਗ ਦੇ ਨਾਲ ਤੁਸੀਂ ਇਹ ਸਾਰਾ ਰਿਜ਼ਿਊਮੇ ਜਿਹੜਾ ਹੈ ਬਣਾ ਸਕਦੇ ਹੋ, ਜਾਂ ਫਿਰ ਤੁਸੀਂ Google Doc use ਕਰ ਸਕਦੇ ਹੋ। ਜਿਹੜੀਆਂ ਡਰਾਈਵਸ ਨੇ, ਉੱਥੇ ਜਾ ਕੇ ਤੁਸੀਂ Google Doc ਆਪਣਾ ਖੋਲ ਸਕਦੇ ਹੋ। And then next is LaTeX. ਇਹ ਹੁਣੇ ਜੀ LaTeX actually, I mean, it, it's not that recent, sorry. LaTeX ਇੱਕ little bit more stylish ਜਾਂ ਆਰਟਿਸਟਿਕ ਹੈ, but it's not as simple to use as simple as Word to use. ਇਹ ਓਨਾ ਸਿੰਪਲ ਨਹੀਂ ਹੈ, ਤੁਹਾਨੂੰ ਥੋੜਾ ਸਿੱਖਣਾ ਪਵੇਗਾ ਇਸ ਦਾ ਫਰੇਮਵਰਕ ਕਿੱਦਾਂ ਕੰਮ ਕਰਦਾ ਹੈ। ਸੋ ਲੇਟੈਕ ਵੀ ਇੱਕ ਇਦਾਂ ਦਾ ਸੌਫਟਵੇਅਰ ਹੈ ਜਿਹੜਾ ਬਹੁਤ ਸਾਰੇ ਸਟੂਡੈਂਟਸ ਜਿਹੜੇ ਯੂਜ਼ ਕਰਦੇ ਨੇ to build their resume. Overleaf platform ਹੈ ਜਿਹੜਾ ਲੇਟੈਕ ਨੂੰ ਸਪੋਰਟ ਕਰਦਾ ਹੈ। Let me show you. Do you see my screen? Do you see my screen where I'm typing, Sandeep?
Uh, no, we are not able to see it. We now we can see it, yes.
Yeah. So Overleaf online text editor. So ਇਹਦੇ ਉੱਪਰ ਤੁਸੀਂ uh, yeah, you can explore this Overleaf LaTeX editor. You can explore this option. ਇਹ ਤੁਹਾਨੂੰ ਮਤਲਬ this is steep learning curve, but uh, it also produces good resumes. Let me see if I have some samples. No, it's Doctor Singh's. Mm-hmm. Yeah.
A little bit more stylish. ਇਹ ਇੰਨਾ ਫੈਂਸੀ ਨਹੀਂ, ਇਹ ਐਵੇਂ ਸੋ ਮਤਲਬ ਨਕਲ ਵੀ ਅਕਲ ਨਾਲ ਕਰਨੀ ਹੈ। Don't use these templates. Yeah, this is good one. ਮੈਂ ਜਿਹੜਾ ਪਹਿਲਾਂ ਦਿਖਾਇਆ ਸੀ, ਉਹ ਵਨ ਕਾਲਮ ਰਿਜ਼ਿਊਮੇ ਸੀ, ਜਿਹਦੇ ਵਿੱਚ ਇੱਕੋ ਹੀ ਕਾਲਮ ਚ ਥੱਲੇ ਚੱਲ ਰਿਹਾ। This is a two column resume, right? ਜਿਹਦੇ ਵਿੱਚ ਦੋ ਕਾਲਮ ਬਣੇ ਹੋਏ ਨੇ। So this is a good format, so it's bit more artistic. ਤੁਸੀਂ ਲੇਟੈਕ ਇਸ ਓਵਰਲੀਫ ਪਲੇਟਫਾਰਮ ਤੇ, I can put this link also in the chat, ਤੁਸੀਂ ਇਹਨੂੰ ਐਕਸਪਲੋਰ ਕਰ ਸਕਦੇ ਹੋ। It's not that straightforward to use, but I think ਜਿਹੜੇ ਬੈਚਲਰਸ ਦੇ ਸਟੂਡੈਂਟ ਨੇ ਜਾਂ ਸਟੂਡੈਂਟਸ, ਮੈਂ ਤਾਂ ਕਹਿੰਦੀ ਜਿਹੜੇ ਸਕੂਲ ਦੇ ਵੀ ਸਟੂਡੈਂਟ ਨੇ, in your holidays explore this, learn how to do it, okay? So ਤੁਸੀਂ ਐਕਸਪੀਰੀਅੰਸ ਦੇਖੋ, ਐਕਸਪੀਰੀਅੰਸ, ਪ੍ਰੋਜੈਕਟ, ਜਦੋਂ ਤੁਸੀਂ ਦੋ ਕਾਲਮ ਵਿੱਚ ਲਿਖਣਾ ਹੈ, ਜਿਹੜੀਆਂ ਚੀਜ਼ਾਂ ਮੋਰ ਰੈਲੇਵੈਂਟ ਨੇ, write it on the left side. ਇਹ ਸਟੱਡੀ ਹੈ ਬਕਾਇਦਾ ਕਿ ਜਦੋਂ ਰਿਕਰੂਟਰ ਲੁੱਕ ਕਰਦਾ ਹੈ, ਉਹ ਜੌਬ ਟਾਈਟਲਸ, ਤੁਹਾਡੇ ਜਿਹੜੀ ਮੇਜਰ ਇਨਫੋਰਮੇਸ਼ਨ ਹੈ, ਉਹ ਹਮੇਸ਼ਾ ਲੈਫਟ ਸਾਈਡ ਤੇ ਦੇਖਦਾ ਹੈ। ਸੋ ਐਕਸਪੀਰੀਅੰਸ ਦੇ ਇੱਥੇ ਐਕਸਪੀਰੀਅੰਸ, ਪ੍ਰੋਜੈਕਟਸ, ਇਹ ਸਾਰੇ ਉਹਨੇ ਲੈਫਟ ਤੇ ਲਿਖੇ ਨੇ। ਜਿਹੜੀ ਜਿਹੜੀ ਇਨਫੋਰਮੇਸ਼ਨ ਬਹੁਤ ਜ਼ਿਆਦਾ, ਹਾਲਾਂਕਿ ਇਹ ਵੀ ਪੂਰਾ, I wouldn't write like this, I would place my skills also on the left side. ਜਿਹੜੇ ਘੱਟ ਘੱਟ ਇੰਪੈਕਟ ਵਾਲੀ ਚੀਜ਼ਾਂ ਨੇ, ਉਹਨਾਂ ਨੂੰ ਤੁਸੀਂ ਰਾਈਟ ਤੇ ਲਿਖ ਸਕਦੇ ਹੋ। ਐਜੂਕੇਸ਼ਨ ਹੋ ਗਈ, ਕੋਰਸ ਵਰਕ ਹੋ ਗਿਆ, ਸੁਸਾਇਟੀਜ਼ ਹੋ ਗਏ, okay? Uh, so yeah, so explore this Overleaf as well. I think ਕਿੰਨਿਆਂ ਨੂੰ ਲੈਕਚਰ ਸਮਝ ਆਇਆ and can, do you think it was useful before I move to the chat?